ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਤੁਸੀਂ ਜਿਹੜੀ ਵੀਡੀਓ ਹੁਣ ਦੇਖ ਰਹੇ ਹੋ ਨਾ, ਇਹਦੀ ਪਿਛਲੀ ਵੀਡੀਓ ਤੇ ਨਿਗਾਹ ਮਾਰੋ, ਉਹਦਾ ਟਾਈਟਲ ਪੜ੍ਹੋ ਜਿਹੜੀ ਕੱਲ੍ਹ ਮੈਂ ਬਣਾਈ ਸੀ। ਉਹਦੇ 'ਚ ਮੈਂ ਲਿਖਿਆ ਸੀ ਕਿ ਸੁਖਬੀਰ ਬਾਦਲ ਦਾ ਅਸਤੀਫਾ ਮਹਿਜ਼ ਇੱਕ ਸਿਆਸੀ ਡਰਾਮਾ। ਜੋ ਮੈਂ ਕਿਹਾ ਸੀ ਉਹੀ ਹੋਇਆ ਨਾ। ਅੱਜ ਜਦੋਂ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ, ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਕੀ ਕਿਹਾ ਗਿਆ ਕਿ ਜੀ ਅਸਤੀਫਾ ਨਾ ਅਸੀਂ ਰੱਦ ਕਰਦੇ ਹਾਂ, ਨਾ ਅਸੀਂ ਪ੍ਰਵਾਨ ਕਰਦੇ ਹਾਂ। ਅਸੀਂ ਜ਼ਿਲ੍ਹਾ ਜਥੇਦਾਰਾਂ ਨੂੰ ਪੁੱਛਾਂਗੇ, ਅਸੀਂ ਹਲਕਾ ਇੰਚਾਰਜਾਂ ਨੂੰ ਪੁੱਛਾਂਗੇ, ਉਹ ਮੀਟਿੰਗਾਂ ਕਰਾਂਗੇ, ਫਿਰ ਉਹਨਾਂ ਦੀ ਰਾਏ ਲਵਾਂਗੇ, ਫਿਰ ਅਸੀਂ ਕੋਈ ਫੈਸਲਾ ਕਰਾਂਗੇ। ਇਹ ਕਿਹਾ ਗਿਆ। ਗੱਲ ਉਹੀ ਨਿਕਲੀ ਨਾ ਕਿ ਜਿਹੜੇ ਸੁਧਾਰ ਲਹਿਰ ਵਾਲੇ ਬੜੇ ਖੁਸ਼ ਹੋ ਰਹੇ ਜੀ, ਦੇਰ ਆਏ ਦਰੁਸਤ ਆਏ। ਤੇ ਮੈਂ ਕਿਹਾ ਸੀ ਐਸਾ ਕੁਝ ਨਹੀਂ, ਨਾ ਕੋਈ ਪ੍ਰੈਸ਼ਰ ਹੈ ਨਾ ਕੁਛ ਹੈ, ਇੱਕ ਰਣਨੀਤੀ ਦਾ ਹਿੱਸਾ ਹੈ। ਇਹਨੂੰ ਸਮਝੋ ਤੁਸੀਂ, ਇਹ ਰਣਨੀਤੀ ਕੀ ਹੈ। ਉਦੋਂ ਮੈਂ ਕਿਹਾ ਸੀ ਨਾ, ਤੁਹਾਡੇ ਸਾਹਮਣੇ, ਹੁਣ ਤਾਂ ਦੱਸਣ ਦੀ ਕੋਈ ਨਹੀਂ। ਤੋ ਉਹਦੇ ਲਈ ਹੁਣ ਮੈਂ ਅੱਜ ਕੋਸ਼ਿਸ਼ ਕਰ ਰਿਹਾ ਕਿ ਕੀ ਰਣਨੀਤੀ ਹੋ ਸਕਦੀ ਹੈ। ਕੈਲਕੂਲੇਸ਼ਨ ਹੀ ਹੁੰਦੀਆਂ ਨੇ, ਜਿਵੇਂ ਕੱਲ੍ਹ ਵਾਲੀ ਕੈਲਕੂਲੇਸ਼ਨ ਠੀਕ ਨਿਕਲੀ, ਮੈਨੂੰ ਤਾਂ ਲੱਗਦਾ ਕਿ ਅੱਜ ਵਾਲੀ ਵੀ ਸ਼ਾਇਦ ਉਸੇ ਪਾਸੇ ਨੂੰ ਜਾਵੇ। ਮੈਨੂੰ ਤਾਂ ਉਸ ਤਰ੍ਹਾਂ ਦੇ ਸੰਕੇਤ ਨਜ਼ਰ ਆਉਂਦੇ ਨੇ। ਕੀ ਸੰਕੇਤ ਨਜ਼ਰ ਆਉਂਦੇ ਨੇ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਦਾ ਇਸ ਵੀਡੀਓ 'ਚ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਨਵੇਂ ਜਿਹੜੇ ਵਿਊਅਰਸ ਮੇਰੇ ਨਾਲ ਜੁੜੇ ਨੇ, ਉਹ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਜਿਹੜੀ ਗੱਲ ਮੈਂ ਕਰ ਰਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਨਹੀਂ ਹੋਣਾ, ਕਾਰਨ ਵਰਕਿੰਗ ਕਮੇਟੀ ਦੇ ਕਾਰਜਕਾਰੀ ਜਿਹੜੇ ਪ੍ਰਧਾਨ ਬਣਾਏ ਸੀ, ਹਾਲਾਂਕਿ ਵਰਕਿੰਗ ਕਮੇਟੀ ਨੇ ਨਹੀਂ ਬਣਾਏ, ਉਹ ਤਨਖਾਹੀਆ ਕਰਾਰ ਦੇਣ ਤੋਂ ਇੱਕ ਦਿਨ ਪਹਿਲਾਂ ਬਣਾਏ ਗਏ ਸੀ ਸੁਖਬੀਰ ਸਿੰਘ ਬਾਦਲ ਵੱਲੋਂ, ਪ੍ਰਧਾਨ ਵੱਲੋਂ। ਤਾਂ ਉਹ ਜਿਹੜੇ ਬਲਵਿੰਦਰ ਸਿੰਘ ਭੁੰਦੜ ਦੀ ਅਗਵਾਈ 'ਚ ਜਿਹੜੀ ਮੀਟਿੰਗ ਹੋਈ, ਉਹਦੇ 'ਚ ਫੈਸਲਾ ਜੋ ਹੋਇਆ ਉਹ ਮੈਂ ਤਾਂ ਦੱਸ ਚੁੱਕਿਆ ਕਿ ਉਹਨਾਂ ਨੇ ਕਿਹਾ ਕਿ ਅਸਤੀਫਾ ਅਜੇ ਪ੍ਰਵਾਨ ਨਹੀਂ ਕੀਤਾ, ਕਿਉਂਕਿ ਅਸੀਂ ਜ਼ਿਲ੍ਹਾ ਜਥੇਦਾਰਾਂ ਦੀ ਰਾਏ ਲੈਣੀ ਹੈ, ਅਸੀਂ ਹਲਕਾ ਇੰਚਾਰਜਾਂ ਦੀ ਰਾਏ ਲੈਣੀ ਹੈ। ਇੱਥੇ ਮੈਂ ਤੁਹਾਨੂੰ ਇੱਕ ਗੱਲ ਯਾਦ ਕਰਾਵਾਂ, ਇਹ ਜ਼ਿਲ੍ਹਾ ਜਥੇਦਾਰ ਉਹੀ ਨੇ ਜਿਹੜੇ ਅਪੁਆਇੰਟ ਕੀਤੇ ਨੇ ਸੁਖਬੀਰ ਸਿੰਘ ਬਾਦਲ ਨੇ। ਇਹ ਹਲਕਾ ਇੰਚਾਰਜ ਉਹੀ ਨੇ ਜਿਹੜੇ ਬਣਾਏ ਨੇ ਸੁਖਬੀਰ ਸਿੰਘ ਬਾਦਲ ਨੇ, ਜਿਨ੍ਹਾਂ ਨੂੰ ਪਹਿਲਾਂ ਵੀ 1 ਜੁਲਾਈ ਨੂੰ ਸੁਧਾਰ ਲਹਿਰ ਵਾਲੇ ਜਦੋਂ ਸ਼ਿਕਾਇਤ ਕਰਦੇ ਨੇ ਅਕਾਲ ਤਖਤ ਸਾਹਿਬ ਤੇ, ਉਸ ਵੇਲੇ ਵੀ, ਉਸ ਤੋਂ ਬਾਅਦ ਜਿਹੜਾ ਇਹ ਲੰਬਾ ਪ੍ਰੋਸੈਸ ਚੱਲਿਆ, ਉਹਦੇ 'ਚ ਇਕੱਲੇ ਇਕੱਲੇ ਨੂੰ ਬੁਲਾ ਕੇ ਚੰਡੀਗੜ੍ਹ ਇਹਨਾਂ ਤੋਂ ਫਤਵਾ, ਇਹਨਾਂ ਤੋਂ ਵਿਸ਼ਵਾਸ ਪ੍ਰਗਟ ਕਰਵਾਇਆ ਗਿਆ ਜਾਂ ਉਹਨਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਸੀ ਕਿ ਸਾਡਾ ਜਿਹੜਾ ਪ੍ਰਧਾਨ ਹੈ, ਸਾਡੀ ਜਿਹੜੀ ਅਗਵਾਈ ਹੈ, ਸੁਖਬੀਰ ਸਿੰਘ ਬਾਦਲ ਹੀ ਕਰਨਗੇ, ਇਹ ਉਹ ਕਹਿ ਚੁੱਕੇ ਨੇ। ਹੁਣ ਇਹ ਗੱਲ ਕਿਉਂ ਕਹੀ? ਕਿਉਂਕਿ ਉਹ ਲਿੰਗਰ ਔਨ ਕਰਨਾ ਚਾਹੁੰਦੇ ਨੇ। ਲਿੰਗਰ ਔਨ ਕਿਉਂ ਕਰਨਾ ਚਾਹੁੰਦੇ ਨੇ, ਇਸ ਗੱਲ ਨੂੰ ਡਿਲੇ ਕਿਉਂ ਕਰਨਾ ਚਾਹੁੰਦੇ ਨੇ ਤੇ ਅਸਤੀਫਾ ਫਿਰ ਦਿੱਤਾ ਕਿਉਂ, ਇਹ ਡਰਾਮਾ ਕਿਉਂ ਕੀਤਾ, ਇਹ ਵੀ ਸਮਝ ਲਈਏ। ਦੇਖੋ, ਇਹਦੇ ਇੱਕ ਦੋ ਕਾਰਨ ਹੋ ਸਕਦੇ ਨੇ। ਇੱਕ ਤਾਂ ਵੱਡਾ ਕਾਰਨ ਇਹ ਹੋ ਸਕਦਾ ਹੈ ਕਿ ਅਕਾਲ ਤਖਤ ਸਾਹਿਬ ਤੇ ਇਹ ਗੱਲ ਆਈ ਕਿ ਸਭ ਤੋਂ ਅਸਤੀਫੇ ਲਓ। ਹੁਣ ਜਦੋਂ ਅਕਾਲ ਤਖਤ ਤੇ ਸਜ਼ਾ ਸੁਣਨ ਜਾਣਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਉਸ ਵੇਲੇ ਇਹ ਕਹਿ ਸਕਣਗੇ ਮੈਂ ਤਾਂ ਅਸਤੀਫਾ ਦਿੱਤਾ ਹੋਇਆ ਜੀ, ਹੁਣ ਕੀਹਤੋਂ ਅਸਤੀਫਾ ਮੰਗੋਗੇ? ਹੁਣ ਤਾਂ ਇਹ ਹੈ ਵੀ ਜਿਹੜੇ ਬਾਕੀ ਸੁਧਾਰ ਲਹਿਰ ਵਾਲੇ ਸਭ ਆਪਦੇ ਆਪਦੇ ਜਿੱਥੇ ਵੀ ਬੈਠੇ ਨੇ ਉਹ ਅਸਤੀਫੇ ਦੇਣ। ਇਹਦਾ ਅਸਤੀਫਾ ਤਾਂ ਆ ਗਿਆ, ਭਾਵੇਂ ਉਹ ਰੱਦ ਹੋਇਆ ਜਾਂ ਪ੍ਰਵਾਨ। ਹੁਣ ਅਕਾਲ ਤਖਤ ਸਾਹਿਬ ਦੇ ਸਾਹਮਣੇ ਇੱਕ ਨਵੀਂ ਚੁਣੌਤੀ ਖੜ੍ਹੀ ਕਰਤੀ। ਕੀ ਉਹ ਵਰਕਿੰਗ ਕਮੇਟੀ ਨੂੰ ਕਹਿਣਗੇ ਕਿ ਜੀ ਤੁਸੀਂ ਇਹਦਾ ਅਸਤੀਫਾ ਪ੍ਰਵਾਨ ਕਰੋ ਜਾਂ ਨਾ ਪ੍ਰਵਾਨ ਕਰੋ? ਆ ਗਈ ਨਾ ਸਥਿਤੀ ਇਹ। ਉਦੋਂ ਤੱਕ ਇੱਕ ਪਾਸੇ ਤਾਂ ਦਲਜੀਤ ਸਿੰਘ ਚੀਮਾ ਇਹ ਕਹਿ ਰਹੇ ਸੀ ਕਿ 14 ਦਸੰਬਰ ਨੂੰ ਨਵਾਂ ਜਿਹੜਾ ਪ੍ਰਧਾਨ ਚੁਣਨਾ ਹੈ ਤੇ ਇਸ ਕਰਕੇ ਅਸੀਂ ਇਹ ਪ੍ਰੋਸੈਸ ਕੀਤਾ, ਤੇ ਉਹ ਵੀ ਜੇ ਚੁਣਨਾ ਤਾਂ ਉਹ ਇਹੀ ਚੁਣੇ ਜਾਣਾ, ਇਹ ਵੀ ਮੈਂ ਤੁਹਾਨੂੰ ਦੱਸਿਆ ਸੀ। ਜੇ ਇਹੀ ਡੈਲੀਗੇਟਸ ਨੇ ਚੁਣਨਾ ਜਿਹੜੇ ਮੌਜੂਦਾ ਨੇ, ਉਹਨੇ ਤਾਂ ਆਲਰੇਡੀ ਚੁਣਿਆ ਹੋਇਆ। ਜਦੋਂ ਇਹ ਕਹਿੰਦੇ ਨੇ ਕਿ ਜੀ ਦੇਖੋ SGPC ਅਸੀਂ ਜਿੱਤ ਲਈ, ਲੋਕਾਂ ਨੇ ਫਤਵਾ ਦਿੱਤਾ, SGPC ਨੂੰ ਲੋਕਾਂ ਦਾ ਫਤਵਾ ਨਹੀਂ ਜੀ, ਨਾ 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 ਨਾ, ਬਿਲਕੁਲ ਗਲਤ ਹੈ। ਫਤਵਾ ਲੋਕਾਂ ਦਾ ਹੁੰਦਾ ਜਦੋਂ ਨਵੀਂ SGPC board, ਇਹ ਜਿਹੜੀ SGPC ਦੇ ਮੈਂਬਰ ਨੇ ਨਾ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 11 ਦੇ ਵਿੱਚ ਇਹਨਾਂ ਨੂੰ ਟਿਕਟਾਂ ਦਿੱਤੀਆਂ ਸੀ ਤੇ ਬਾਦਲ ਸਾਹਿਬ ਦਾ ਸਭ ਨੂੰ ਪਤਾ ਹੈ ਕਿ ਉਹ ਕੋਈ ਇਹ ਨਹੀਂ ਦੇਖਦੇ ਸੀ ਵੀ ਇਹ ਬੰਦਾ ਕਿੱਡਾ ਕੁ ਵੱਡਾ ਸਿੱਖ ਹੈ ਜਾਂ ਕਿੱਡਾ ਕੁ, ਉਹ ਤਾਂ ਇਹ ਦੇਖਦੇ ਸੀ ਮੈਨੂੰ ਸਿਆਸੀ ਤੌਰ ਤੇ ਫਾਇਦਾ ਕਿੱਥੋਂ ਹੈ ਤੇ ਮੇਰਾ ਵਫਾਦਾਰ ਕੌਣ ਹੈ, ਉਹਨੂੰ ਟਿਕਟ ਦਿੰਦੇ ਸੀ, ਜਾਂ ਜਿਹਨੂੰ ਕੋਈ ਉਹ MLA ਦੀ ਨਹੀਂ ਦੇ ਸਕਦੇ ਸੀ ਉਹਨੂੰ ਐਡਜਸਟ ਕਰਦੇ ਸੀ। ਇਹ ਕਹਿ ਕੇ ਕਰਦੇ ਸੀ ਕਿ ਜਿਹੜਾ ਹੈ ਤੁਸੀਂ ਦੇਖੋਗੇ ਜੀ, ਤੁਸੀਂ ਆਓ ਤਾਂ ਸਹੀ, ਤੁਹਾਨੂੰ ਇੱਥੇ ਵੀ ਬਹੁਤ ਕੁਛ ਮਿਲ ਜੂਗਾ, SGPC 'ਚ ਵੀ ਮਿਲਦਾ ਵੀ ਹੈ, 20,000 ਏਕੜ ਜਗ੍ਹਾ ਹੈ, ਕਿਵੇਂ ਜਾਂਦੀ ਹੈ, ਕਿੱਥੇ ਕਿਹਦੇ ਕੋਲ ਕਿਹੜੇ ਕਿਹੜੇ ਫਾਇਦੇ ਨੇ, ਤੁਸੀਂ ਉਹਨੂੰ ਪੁੱਛ ਕੇ ਦੇਖੋ ਨਾ ਕਿਹੜੇ ਕਿਹੜੇ ਫਾਇਦੇ ਨੇ ਤੇ ਕਿਉਂ ਨਹੀਂ ਉਹ ਵੋਟ ਪਾਉਣਗੇ। ਉਹਨਾਂ ਨੇ ਵੋਟ ਪਾਈ ਧਾਮੀ ਸਾਹਿਬ ਨੂੰ ਇਹਨਾਂ ਦੇ ਕਹੇ ਤੋਂ। ਤੋ ਇਸ ਕਰਕੇ ਲੋਕਾਂ ਦਾ ਫਤਵਾ ਨਹੀਂ। ਹਾਂ, ਲੋਕਾਂ ਦਾ ਫਤਵਾ ਇਹਨਾਂ ਦਿਨਾਂ 'ਚ ਜਿਹੜਾ ਕੌਮ ਦਾ ਫਤਵਾ ਹੈ ਉਹ ਖਡੂਰ ਸਾਹਿਬ ਦੇਖਿਆ।
ਖਡੂਰ ਸਾਹਿਬ ਵਿਰਸਾ ਸਿੰਘ ਵਲਟੋਹਾ ਤੇ ਸੁਖਬੀਰ ਸਿੰਘ ਬਾਦਲ ਤਾਂ ਇਹੀ ਕਹਿੰਦੇ ਸੀ ਕਿ ਜੀ ਅੰਮ੍ਰਿਤਪਾਲ ਤਾਂ ਏਜੰਸੀਆਂ ਦਾ ਬੰਦਾ ਹੈ ਤੇ ਕੁਰਬਾਨੀ ਤਾਂ ਵਿਰਸਾ ਸਿੰਘ ਵਲਟੋਹਾ ਨੇ ਕੀਤੀ ਹੈ। ਜੇ ਲੋਕ ਇਹਨਾਂ ਦੇ ਨਾਲ ਹੁੰਦੇ ਤੇ ਫਿਰ ਉੱਥੇ ਇਹਨਾਂ ਨੂੰ ਵੋਟ ਪਾਉਂਦੇ, ਅੰਮ੍ਰਿਤਪਾਲ ਨੂੰ ਨਾ ਪਾਉਂਦੇ। ਐਂ ਉੱਥੇ ਹੋਇਆ, ਫਰੀਦਕੋਟ ਹੋਇਆ ਸਰਬਜੀਤ ਖਾਲਸਾ ਦੇ ਨਾਲ, ਉੱਥੇ ਵੀ ਇਸ ਤਰ੍ਹਾਂ ਹੀ। ਤੋ ਕੌਮ ਤਾਂ ਉਦੋਂ ਦਿੰਦੀ ਹੈ, ਉਹ ਕਿਹੜਾ ਕੋਈ ਪੈਸਾ ਜਾਂ ਕੋਈ ਪਾਰਟੀ ਸੀ। ਤੋ ਕੌਮ ਦਾ ਫਤਵਾ ਤਾਂ ਵੈਸੇ ਜੇ ਸਮਝਣ ਵਾਲੀ ਗੱਲ ਹੋਵੇ, ਜੇ ਨਹੀਂ ਸਮਝਣਾ ਚਾਹੁੰਦੇ ਤਾਂ ਵੱਖਰੀ ਗੱਲ ਹੈ। 17 'ਚ ਦੇਤਾ ਸੀ ਕੌਮ ਨੇ ਤਾਂ ਕਿ ਜਿਹੜਾ ਤੁਸੀਂ ਬੇਅਦਬੀਆਂ ਕੀਤੀਆਂ ਨੇ, ਜਿਹੜਾ ਗੁਰਮੀਤ ਰਾਮ ਰਹੀਮ ਨੂੰ ਤੁਸੀਂ ਮਾਫੀ ਦਿੱਤੀ ਹੈ, ਬੇਅਦਬੀਆਂ ਕੀਤੀਆਂ ਨੇ ਉਹਨੇ, ਸਜ਼ਾ ਦੇਣ ਦੀ ਬਜਾਏ ਉਹਦੇ ਨਾਲ ਤੁਸੀਂ ਸਮਝੌਤਾ ਕੀਤਾ, ਮਾਫੀ ਦਵਾਈ, ਕਿਸ ਤਰੀਕੇ ਨਾਲ ਮਾਫੀ ਮੰਗੀ ਨਹੀਂ ਉਹਨੇ, ਮਾਫੀ ਦਿੱਤੀ, ਟੈਂਪਰ ਕਰਕੇ ਮਾਫੀ ਦਿੱਤੀ। ਉਦੋਂ ਪਹਿਲਾਂ ਉਹਦਾ ਕੇਸ 2007 ਵਾਲਾ ਕਿਵੇਂ ਵਾਪਸ ਹੋਇਆ, ਬਹਿਬਲ ਕਲਾਂ, ਕੋਟਕਪੂਰਾ, ਜਿਹੜੇ ਵੀ ਇਹਨਾਂ ਨੇ ਲਾਏ ਨੇ, ਸੁਮੇਧ ਸੈਣੀ, ਇਜ਼ਹਾਰ ਆਲਮ, ਸਾਰੀਆਂ ਗੱਲਾਂ ਜਿਹਨੂੰ ਇਹ ਕੂੜ ਪ੍ਰਚਾਰ ਦੱਸ ਕੇ ਆਏ ਨਾ ਦੂਜੀ ਲੈਟਰ 'ਚ, ਇਹ ਵੀ ਜਿਹੜੀ ਗੱਲ ਅਜੀਬ ਜਿਹੀ ਕਿਸਮ ਦੀ ਹੈ। ਪਹਿਲੇ ਵਾਰ ਗਏ ਤੇ ਕਹਿੰਦੇ ਮੈਂ ਨਿਮਾਣਾ ਸਿੱਖ ਤੇ ਜੋ ਕਿਹਾ ਮੈਂ ਆਪਦੀ ਝੋਲੀ ਪਾਉਣਾ। ਦੂਜੀ ਵਾਰ ਕਹਿੰਦੇ ਜਿਹੜਾ ਬਾਗੀ ਧੜਾ ਕੂੜ ਪ੍ਰਚਾਰ ਕਰਦਾ। ਹਾਂ, ਇੱਕ ਗੱਲ ਉਹਦੇ 'ਚ ਬਿਲਕੁਲ ਸਹੀ ਕਹੀ, ਕਹਿੰਦੇ ਉਹ ਲੋਕ ਨੇ ਜਿਨ੍ਹਾਂ ਨੇ ਸਾਰੀ ਉਮਰ ਸੱਤਾ ਦਾ ਸਾਡੇ ਨਾਲ ਆਨੰਦ ਮਾਣਿਆ। ਬਿਲਕੁਲ ਮਾਣਿਆ, ਇਹ 'ਚ ਕੋਈ ਦੋ ਰਾਵਾਂ ਨਹੀਂ। ਉਹ ਵੀ ਇਹ ਕਹਿ ਰਹੇ ਨੇ ਕਿ ਜੀ ਅਸੀਂ ਵੀ ਗੁਨਾਹ ਕੀਤੇ ਨੇ, ਅਸੀਂ ਚੁੱਪ ਰਹੇ। ਅੱਜ ਸੁਖਦੇਵ ਸਿੰਘ ਢੀਂਡਸਾ ਬੋਲੇ ਨੇ, ਕਹਿੰਦੇ ਜੀ ਮੈਂ 17 'ਚ ਕਿਹਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਿ ਤੁਸੀਂ ਆਪ ਬਣ ਜਾਓ, ਇਹਨੂੰ ਉਤਾਰ ਦਿਓ ਹਾਰ ਤੋਂ ਬਾਅਦ। ਕਹਿੰਦੇ ਮੇਰੀ ਗੱਲ ਨਹੀਂ ਮੰਨੀ ਗਈ, ਮੇਰੀ ਸਲਾਹ ਜੇ ਮੰਨੀ ਹੁੰਦੀ ਤਾਂ ਇੱਥੇ ਤੱਕ ਨਾ ਪਾਰਟੀ ਪਹੁੰਚਦੀ। ਢੀਂਡਸਾ ਸਾਹਿਬ, ਇਹ ਜਿਹੜੀ ਉਹਨਾਂ ਦੀ ਬਾਦਲ ਸਾਹਿਬ ਨੂੰ ਤੁਸੀਂ ਸਲਾਹ ਦਿੱਤੀ ਸੀ ਨਾ, ਤੁਸੀਂ ਉਹ ਮਹਾਭਾਰਤ ਨਹੀਂ ਨਾ ਫਿਰ ਉਦੋਂ ਯਾਦ ਰੱਖੀ ਕਿ ਪੁੱਤਰ ਮੋਹ ਤਾਂ ਮਹਾਭਾਰਤ ਵੀ ਕਰਾ ਦਿੰਦਾ, ਤੇ ਇਹ ਤਾਂ ਗੱਲ ਹੀ ਕੁਛ ਨਹੀਂ। ਤੇ ਆਹ ਤੁਹਾਡੇ ਸਾਹਮਣੇ ਹਾਲ ਕੀ ਹੋਇਆ। ਖੈਰ, ਇਹਨੂੰ ਇਹ ਕਹੀਏ ਕਿ ਐਸਜੀਪੀਸੀ 'ਚ ਵੀ ਕੌਮ ਨੇ ਫਤਵਾ ਦਿੱਤਾ, ਜਾਂ ਜਿਹੜਾ ਫਤਵਾ ਇਹਦਾ ਜਿਹੜਾ ਇਹਨਾਂ ਨੂੰ ਜ਼ਿਲ੍ਹਾ ਜਥੇਦਾਰਾਂ ਨੇ ਜਾਂ ਉਹ ਕਰਨਾ, ਉਹ ਦਿੱਤਾ, ਉਹ ਤਾਂ ਹੋ ਗਲਤ ਗੱਲ। ਹਾਂ, ਇੱਕ ਗੱਲ ਹੈ ਕਿ ਜੋ ਮੰਨ ਲਓ ਜੀ ਜ਼ਿਲ੍ਹਾ ਜਥੇਦਾਰ ਕਹਿੰਦੇ ਨੇ ਜੀ ਤੇ ਹਲਕਾ ਇੰਚਾਰਜ ਕਹਿੰਦੇ ਨੇ, ਜੋ ਕਹਿਣਗੇ ਹੀ ਵੀ ਇਹਨਾਂ ਦਾ ਅਸਤੀਫਾ ਰੱਦ ਕਰ ਦਿਓ, ਇਹ ਪ੍ਰਧਾਨ ਬਣੇ ਰਹਿਣਗੇ, ਚਲੋ ਮੰਨ ਲਈਏ ਆਪਾਂ ਇਹ ਗੱਲ, ਤੇ ਫਿਰ ਕੀ ਹੋਊਗਾ? ਸਰਵਾਈਵਲ ਹੋ ਜੂ ਨਾ ਇਹਨਾਂ ਦੀ। ਸ਼੍ਰੋਮਣੀ ਅਕਾਲੀ ਦਲ ਦੀ ਰਿਵਾਈਵਲ ਕਿੱਥੇ ਹੈ? ਗੱਲ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਰਿਵਾਈਵਲ ਦੀ ਹੈ, ਮੁੜ ਸੁਰਜੀਤੀ ਦੀ ਹੈ। ਉਹ ਕਿਵੇਂ ਹੋਊਗੀ? ਉਹ ਤਾਂ ਉਦੋਂ ਹੀ ਹੋਊ ਨਾ ਜਦੋਂ ਲੋਕ ਪ੍ਰਵਾਨ ਕਰਨਗੇ। ਲੋਕ ਪ੍ਰਵਾਨਗੀ ਨਹੀਂ ਇਹਨਾਂ ਕੋਲ ਹੈ, ਤੋ ਇਹ ਅਸਤੀਫਾ ਇੱਕ ਮਹਿਜ਼ ਡਰਾਮਾ ਹੀ ਨਿਕਲਿਆ ਨਾ। ਤੇ ਹੁਣ ਉਹ ਡਰਾਮੇ ਨੂੰ ਇਹ ਅਕਾਲ ਤਖਤ ਸਾਹਿਬ ਤੇ ਲੈ ਕੇ ਜਾ ਰਹੇ ਨੇ ਕਿ ਜੀ ਮੈਂ ਇਸ ਤੇ ਅਸਤੀਫਾ ਦੇਤਾ, ਤੁਸੀਂ ਸਜ਼ਾ ਸੁਣਾਓ ਜੀ। ਜੇ ਤੁਸੀਂ ਇਹੀ ਕਹਿੰਦੇ ਸੀ ਨਾ ਵੀ ਅਸਤੀਫਾ ਦੇ ਕੇ ਆਓ, ਓਨਾ ਚਿਰ ਲਿੰਗਰ ਔਨ ਕਰ ਦਿਓ। ਸੋ ਇੱਕ ਖਾਸ ਕਿਸਮ ਦਾ ਭੰਬਲ ਭੂਸਾ ਕੌਮ ਦੇ ਸਾਹਮਣੇ ਪਹਿਲੇ ਪਿਆ ਹੋਇਆ ਸੀ, ਹੋਰ ਪਾਤਾ, ਜਿੱਥੇ ਕੋਈ ਰੋਸ਼ਨੀ ਦੀ ਹਾਲੇ ਕਿਰਨ ਨਜ਼ਰ ਨਹੀਂ ਆਉਂਦੀ ਸੀ ਵੀ ਕਿਵੇਂ ਨਿਕਲੇ, ਉਹ ਪਾਤਾ।
ਗੱਲ ਤਾਂ ਹੋਣੀ ਤਾਂ ਇਹ ਚਾਹੀਦੀ ਸੀ ਕਿ ਕੋਈ ਸਲਾਹਾਂ ਜਿਵੇਂ ਦਿੱਤੀਆਂ ਜਾ ਰਹੇ ਨੇ, ਕੋਈ ਪੰਜ ਪ੍ਰਧਾਨੀ ਦੀ ਗੱਲ ਕਰਕੇ ਜੀ ਚਲੋ ਪੰਜ ਬੰਦੇ ਬਣਾ ਦਿਓ ਜੀ ਜਥੇਦਾਰ, ਉਹ ਤੋਂ ਬਾਅਦ ਨਵੀਂ ਭਰਤੀ ਹੋਵੇ, ਫਿਰ ਦੁਬਾਰਾ ਨਵੇਂ ਸਿਰੇ ਤੋਂ ਸਾਰੀ ਪ੍ਰੋਸੈਸ ਕਰਕੇ ਪ੍ਰਧਾਨ ਚੁਣਿਆ ਜਾਵੇ। ਇਹ ਗੱਲ ਜਿਵੇਂ ਦਲਜੀਤ ਸਿੰਘ ਚੀਮਾ ਕਹਿੰਦਾ, ਉਹ 'ਚ ਵੀ ਉਵੇਂ ਹੀ ਇਹਨਾਂ ਨੇ ਬਣਨਾ। ਫਿਰ ਇਹ ਵੀ ਤੁਹਾਨੂੰ ਦੱਸਦਾ, ਜੇ ਉਹ ਇਹ ਜਿਵੇਂ ਉਹ ਕਹਿੰਦੇ ਵੀ ਅਸੀਂ ਦੁਬਾਰਾ ਸਾਰੇ ਭਰਤੀ ਕਰਾਂਗੇ, ਤਾਂ ਭਰਤੀ ਕਿਵੇਂ ਕਰਨੀ ਹੈ, ਕਿਹਨੇ ਕਰਨੀ ਹੈ, ਕਦੋਂ ਹੋਣੀ ਹੈ, ਕੀ ਸਾਰਾ ਪ੍ਰੋਸੈਸ, ਉਹ ਫਿਰ ਪ੍ਰਧਾਨ ਉਹੀ ਬਣਨਗੇ। ਸੋ ਗੱਲ ਤਾਂ ਫਿਰ ਉਹੀ ਹੋ ਗਈ ਨਾ। ਫਿਰ ਸ਼੍ਰੋਮਣੀ ਅਕਾਲੀ ਦਲ ਲੋਕਾਂ ਦਾ ਨੇ, ਕੌਮ ਦਾ ਨਹੀਂ ਨਾ। ਫਿਰ ਜਿਹੜੇ ਜਦੋਂ ਅਕਾਲ ਤਖਤ ਸਾਹਿਬ 'ਤੇ ਬਣਿਆ ਸੀ 1920 'ਚ, ਇਹ ਬਾਦਲ ਸਾਹਿਬ ਦਾ ਪਰਿਵਾਰ ਦਾ ਤਾਂ ਬਣ ਜੂਗਾ, ਫਿਰ ਉਹਦਾ ਨਹੀਂ ਬਣੂਗਾ। ਸੋ ਇਹ ਜਿਹੜਾ ਡਰਾਮਾ ਹੋਇਆ ਇਹ ਅਸਤੀਫਾ ਨਾ ਪ੍ਰਵਾਨ ਕਰਨ ਦਾ, ਇਹ ਉਸੇ ਰਣਨੀਤੀ ਦਾ ਹਿੱਸਾ ਹੈ ਜਿਹਦੇ ਜਦੋਂ ਉਹਨਾਂ ਨੇ ਅਸਤੀਫਾ ਦਿੱਤਾ ਸੀ। ਇਹ ਗੱਲ ਨੂੰ ਆਪਾਂ ਸਮਝ ਕੇ ਤਾਂ ਅੱਗੇ ਵੱਧ ਸਕਦੇ ਹਾਂ। ਹੁਣ ਤਾਂ ਹੋਰ ਬੜੀਆਂ ਗੱਲਾਂ ਨੇ। ਸਰਬਜੀਤ ਸਿੰਘ ਝਿੰਜਰ ਕਹਿੰਦਾ ਜੀ ਮੈਂ ਵੀ ਅਸਤੀਫਾ ਦਿੱਤਾ, ਐਨ ਕੇ ਸ਼ਰਮਾ ਕਹਿੰਦਾ ਜੀ ਮੈਂ ਵੀ ਅਸਤੀਫਾ ਦਿੱਤਾ, ਸਨੀ ਬਰਾੜ ਪਤਾ ਨਹੀਂ ਕਿਹੜੇ ਕਿਹੜੇ ਉੱਠ ਕੇ ਆਪਦੀ ਵਫਾਦਾਰੀ ਸ਼ੋਅ ਕਰ ਰਹੇ ਨੇ। ਇਹ ਵੀ ਉਹਦੇ ਹਿੱਸਾ ਹੈ। ਇਹ ਕਿਤੇ ਜਿਹੜਾ ਜਥੇਦਾਰ ਸਾਹਿਬ 'ਤੇ ਕੋਈ ਖਾਸ ਕਿਸਮ ਦਾ ਜਿਹੜਾ ਉਹ ਪ੍ਰਭਾਵ ਪਾਉਣ ਦੀ ਗੱਲ ਜਿਹੜੀ ਚੱਲ ਰਹੀ ਹੈ। ਮੈਂ ਨਹੀਂ ਕਹਿੰਦਾ ਅੰਦਰ ਖਾਤੇ ਕੋਈ ਗੱਲ ਹੋਈ ਹੈ। ਹਾਂ, ਹੁਣ ਸੁਧਾਰ ਲਹਿਰ ਉਹਨਾਂ ਕੋਲ ਦੇਖੋ, ਇਸ਼ੂ ਤਾਂ ਖੜ੍ਹੇ ਕਰਤੇ ਉਹਨਾਂ ਨੇ, ਲਾਈਨ ਉਹਨਾਂ ਕੋਲ ਵੀ ਲਾਈਨ ਆਫ ਐਕਸ਼ਨ 'ਚ ਉਹ ਵੀ ਉਹਨੇ ਉਹ ਨਹੀਂ ਹੈ। ਲਾਈਨ ਆਫ ਐਕਸ਼ਨ ਉਹਨਾਂ ਕੋਲ ਕੀ ਹੈ, ਇਹ ਵੀ ਦੱਸ ਦਿਓ। ਕਿਵੇਂ ਕਰਨਾ ਤੁਸੀਂ? ਜੇ ਮੰਨ ਲਓ ਵੀ ਇਕੱਠੇ ਕਿਵੇਂ ਹੋਵੋਗੇ ਤੁਸੀਂ? ਤੁਸੀਂ ਅਕਾਲ ਤਖਤ ਸਾਹਿਬ 'ਤੇ ਟੇਕ ਰੱਖੀ ਬੈਠੇ ਹੋ। ਅਕਾਲ ਤਖਤ ਸਾਹਿਬ ਜਿਹੜੇ ਗੁਨਾਹ ਨੇ ਉਹ ਕਰ ਦਿਓ। ਅਕਾਲ ਤਖਤ ਸਾਹਿਬ ਇਹ ਥੋੜ੍ਹੀ ਕਹੇ ਵੀ ਇਹਨੂੰ ਪ੍ਰਧਾਨ ਬਣਾ ਦਿਓ। ਤੋ ਅਕਾਲ ਤਖਤ ਸਾਹਿਬ 'ਤੇ ਉਹਨਾਂ ਦੇ ਸਿਆਸੀ ਤੌਰ 'ਤੇ ਸਿੱਧਾ ਦਖਲ ਜਿਹੜਾ ਕਿਸੇ ਸਿਆਸਤ ਦੇ ਵਿੱਚ, ਮੇਰਾ ਖਿਆਲ ਆ ਉਹ ਨਹੀਂ। ਹਾਂ, ਉਹ ਇਹ ਕਹਿ ਸਕਦੇ ਨੇ ਵੀ ਜੇ ਅਕਾਲ ਤਖਤ ਸਾਹਿਬ 'ਤੇ ਜਦੋਂ ਅਕਾਲੀ ਦਲ ਬਣਿਆ ਸੀ, ਉਹਦੇ ਮੂਲ ਸਿਧਾਂਤ ਦੇ ਮੁਤਾਬਕ ਤੁਸੀਂ ਦੁਬਾਰਾ ਸਾਰਾ ਕੁਛ ਕਰਕੇ ਉਹ ਬਣਾਓ। ਤੇ ਇਹ ਵੀ ਤਾਂ ਕਹਿ ਸਕਦੇ ਕਿ ਝੁੰਦਾ ਕਮੇਟੀ ਕੀ ਕਹਿੰਦੀ ਹੈ, 100 ਹਲਕਿਆਂ 'ਚ ਗਈ ਸੀ ਔਰ ਉਹਨੇ ਬੜੇ ਵਧੀਆ ਦਿੱਤਾ ਕਿ ਲੀਡਰਸ਼ਿਪ ਦੀ ਤਬਦੀਲੀ ਦੀ ਮੰਗ ਕਰਦੇ ਨੇ। ਆਪਦੀ ਬਣਾਈ ਹੋਈ ਕਮੇਟੀ ਦੀ ਇਹਨਾਂ ਨੇ ਜਿਹੜੀ ਹੈ ਉਹਦੀ ਪਰਵਾਹ ਨਹੀਂ ਕੀਤੀ, ਉਹ ਤੇ ਮਿੱਟੀ ਵੀ ਨਹੀਂ ਝਾੜ ਰਹੇ ਹੈ। ਤੋ ਹੈ ਤਾਂ ਬੜਾ ਕੁਛ ਹੋ ਰਿਹਾ ਨਾ, ਯਾਨੀ ਪ੍ਰਧਾਨਗੀ ਲਈ ਕੀ ਕੁਛ ਹੋ ਰਿਹਾ ਤੇ ਜਿਹੜੀ ਅਕਾਲੀ ਦਲ ਕਿਤੇ ਪਹੁੰਚ ਗਿਆ। ਪਰ ਇਹ ਗੱਲ ਜ਼ਰੂਰ ਹੈ ਕਿ ਆਮ ਲੋਕ, ਕੌਮ, ਸਿੱਖ ਕੌਮ, ਪੰਜਾਬੀ ਇਹ ਚਾਹੁੰਦੇ ਨੇ, ਪੰਜਾਬੀ ਪੰਥ ਕੌਮ ਇਹ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ, ਜਿਵੇਂ ਪਹਿਲਾਂ ਸੀ, ਜਿਵੇਂ ਬਣਿਆ ਸੀ, ਜਿਹੜੇ ਸਿਧਾਂਤਾਂ ਨੂੰ ਲੈ ਕੇ, ਉਹ ਉਸ ਤਰ੍ਹਾਂ ਦੇ ਹੋਣ। ਉਹ ਕਿਵੇਂ ਹੋਣਗੇ, ਕੀ ਹੋਊਗਾ, ਇਹਦਾ ਰਾਹ ਹਲੇ ਨਜ਼ਰ ਨਹੀਂ ਆ ਰਿਹਾ। ਤੇ ਉਹਦੇ ਵਿੱਚ ਇੱਕ ਹੋਰ ਭੰਬਲ ਭੂਸਾ ਵਰਕਿੰਗ ਕਮੇਟੀ ਨੇ ਪਾਤਾ। ਔਰ ਵਰਕਿੰਗ ਕਮੇਟੀ 'ਚ ਕੱਲ੍ਹ ਜਦੋਂ ਪਤਾ ਲੱਗਿਆ, ਇੱਕ ਮੀਟਿੰਗ ਹੋਈ, ਉਹ 'ਚ ਨਾਅਰੇ ਵੀ ਲਾਏ ਨੌਜਵਾਨਾਂ ਨੇ ਕਿ ਅਸੀਂ ਜਿਹੜਾ ਸਾਡਾ ਪ੍ਰਧਾਨ ਜਿੰਦਾਬਾਦ, ਜਾਣੀ ਤਨਖਾਹੀਆ ਪ੍ਰਧਾਨ ਜਿੰਦਾਬਾਦ। ਇਹ ਬੜਾ ਕੁਛ ਚੱਲ ਰਿਹਾ। ਅੱਗੇ ਦੇਖੋ ਕੀ ਹੁੰਦਾ। ਹੁਣ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।